ਬਾਈਟ ਕਰ ਬਾਈਟੇ ਪੱਟੀ ਗਾੜੀ ਦਾ ਡੀਰੈਕਟਰ ਕੋ ਆਪਣਾ ਚਲੋ ਆਪਣੀ ਇਸ ਲਈ ਦੀ ਵੱਡੀ ਖਬਰ ਪੰਜਾਬ ਤੇ ਗੁਰਦਾਸਪੁਰ ਤੋਂ ਆ ਰਹੀ ਹੈ ਗੁਰਦਾਸਪੁਰ ਦੇ ਵਿੱਚ ਇੱਕ ਢਾਬੇ ਚ ਪੈ ਗਿਆ ਛਾਪਾ ਨਾਮ ਦਾ ਤਾਂ ਢਾਬਾ ਸੀ ਪਰ ਅੰਦਰ ਹੋਟਲ ਚਲਾਇਆ ਜਾ ਰਿਹਾ ਸੀ ਔਰ ਇਸ ਦੇ ਕਮਰਿਆਂ ਚ ਜਦੋਂ ਪਹੁੰਚੇ ਪੌਸ ਤੇ ਪੌਸ ਵੀ ਰਹਿ ਗਈ ਹੈਰਾਨ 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 ਫੇਸਬੁਕ ਤੇ ਲਿਖੀ ਮਾਲਿਕਾ रेड ने दी हाँ कार्य रेड कितनी है अलग जाना और ये तस्वीर हाँ भी हाँ है जी बहुत जासूसी आने की ਚਲੋ ਹੁਣ ਮਾਮਲਾ ਵੀ ਸਮਝਾ ਦਿੰਨੇ ਆ ਦਰਅਸਲ ਪੁਲਸ ਨੂੰ ਖਬਰ ਮਿਲੀ ਸੀ ਕਿ ਇੱਥੇ ਜੂਆ ਖੜਵਾਇਆ ਜਾ ਰਿਹਾ ਉਹ ਵੀ ਤਾਸ਼ ਦਾ ਨਹੀਂ ਬਲਕਿ ਗੀਟਿਆਂ ਦੇ ਨਾਲ ਬਸ ਫਿਰ ਕੀਤੇ ਪੁਲਸ ਨੇ ਮਾਰਿਆ ਛਾਪਾ ਤੇ ਇੱਕ ਦੋ ਨਹੀਂ ਪੂਰੇ 10 ਬੰਦੇ ਜੂਆ ਖੇਡਦੇ ਗਿਫਤਾਰ ਕੀਤੇ ਗਏ ਨੇ ਪੁਲਸ ਨੇ ਹੋਟਲ ਦੇ ਮਾਲਕ ਨੂੰ ਵੀ ਗਿਫਤਾਰ ਕਰ ਲਿਆ ਹੁਣ ਕੀ ਆ ਪੂਰਾ ਮਾਮਲਾ ਆਉ ਤੁਹਾਨੂੰ ਦਿਖਾਣੇ ਆ ਪੁਲਤ ਜਬਾਨੇ ਤੜਕ ਪੈਲ ਪੰਜਾਬੀ ਟੀਵੀ ਦੇ ਲਈ ਰੋਹਿਤ ਕੋ ਹਫਤਾ ਦੇ ਪਾਰ

ਮਾਰੇ ਅੰਸਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਮੁਹਿੰਮ ਦੇ ਤਹਿਤ ਅੱਜ ਸਾਡੇ ਜ਼ਿਲ੍ਹੇ ਦੀ ਸਪੈਸ਼ਲ ਟੀਮ ਨੇ ਔਰ 18 ਸੈਕਿਟੀ ਦੀ ਪੁਲਿਸ ਨੇ ਸਿਕਰੈਟ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਆ ਜਿਹੜਾ ਕੁੱਕੂ ਦਾ ਟੱਬ ਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡਦੇ ਆ ਉਸ ਸਪੈਸ਼ਲ ਟੀਮ ਦੀ ਮਦਦ ਨਾਲ ਸਾਡੇ ਜਿਹੜੀ ਟੀਮ ਹੈ 18 ਦੀ ਟੀਮ ਨੇ ਇਲਾਕੇ ਦੇ ਦੋਨਾਂ ਦੇ ਜਿਹੜਾ ਕੰਬਾਈਨ ਰੇਟ ਦੇ ਵਿੱਚ ਜਿਹੜਾ ਜੋ ਜਿਹੜਾ ਰੰਗਿਆ ਦੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇਹ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਸ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਰੋਜ਼ ਕਿੰਨੀ ਰਕਮ ਬਰਾਮਦ ਹੋਈ ਹੈ ਇੱਥੇ ਕਰੀਬ 2.5 ਲੱਖ ਤੋਂ ਉੱਪਰ ਕਿੰਨੇ ਬੰਦੇ ਫਸੇ ਸਹੀ ਇਨਫਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਉਸ ਤੋਂ ਬਾਅਦ ਹੋਰ ਟੈਕਟ ਕੀਤਾ ਗਿਆ ਜੀ ਕਿੰਨੇ ਬੰਦੇ ਕਿੰਨੇ ਲੋਕ 3 ਦੇ ਕਿ 10 ਬੰਦੇ ਨੇ ਜੀ 10 ਬੰਦੇ ਲੋਕਲ ਹੀ ਲੋਕਲ ਨੇ ਸਾਰੇ ਉਹ ਇਨਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਉਹ ਵੀ ਨਾਲ ਸੀਗਾ ਸਰ ਕਿੱਲੀ ਦੇ ਕੋਲ ਇੱਥੇ ਜਾਂਦਾ ਜੀ ਨਹੀਂ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਮੌਕਸ ਵਿੱਚ ਮਾੜਾ ਕੀਤਾ ਗਿਆ ਹਾਂ ਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸੈਟਅਪ ਹੈਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ ਮੈਂ ਰਸ਼ ਕਰ ਲਾਂਗੇ ਸਰ ਕੱਲਾ ਜੂਏ ਇੱਕ ਜਾਂ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ ਸੋ ਇਹਦਾ ਲੱਗਦਾ ਪਾਰਟ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਹ ਉਹ ਇਹ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ ਬੇਸਿਕਲੀ ਜੂਰਗ ਕਿਹਾ ਜਾਂਦਾ ਹੈ ਇਹ ਕਿੰਨੇ ਕੰਨੇ ਕੈਸ਼ ਤੁਹਾਡੇ ਕੋਲ ਸਾਰਿਆਂ ਨੂੰ ਬਰਾਮਦ ਹੋਇਆ ਨਹੀਂ ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਸੋ ਸਾਰੇ ਸ਼ਹਿਰ ਦੇ ਲੋਕ ਚੀਕੇ ਜਾਂ ਬਾਰੋਂ ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋ ਨੇ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦਿਆਂਗੇ ਮਾਲਕ ਵੀ ਆ ਜੀ ਹੋਟਲ ਹਾਂ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਬਰਾਮਦ ਕੀ ਕੀ ਹੋਈ ਬਰਾਮਦ ਕੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡਿਓਮ ਜਿਹਾ ਬਣਾਇਆ ਹੁੰਦਾ ਉਹ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਹੋ ਸਾਰੇ ਬਰਾਮਦ ਹੋਏ ਸਰ ਜੂਏ ਤੋਂ ਵਗੈਰਾ ਇੱਥੇ 13 ਪਾਤਾ ਹੁੰਦਾ ਜਨਾਂਦੇ ਸਾਰੇ ਸਰ ਜੇ ਤੁਸੀਂ ਇਹ ਪਹਿਲਾਂ ਇਸ ਜੀ ਦੀ ਖਬਰ ਪਹਿਲਾਂ ਲੈਦੀ ਹੁੰਦੀ ਮੇਰੇ ਧਿਆਨ ਤੇ ਪਹਿਲਾਂ ਅਸੀਂ ਉੱਤੇ ਰੇਡ ਵੀ ਕਰਦੇ ਥੈਂਕ ਯੂ